जब भी तेरी गली से गुजरता हूँ, मेरा सर खुद ब खुद झुक जाता है। जब भी तेरी गली से गुजरता हूँ, मेरा सर खुद ब खुद झुक जाता है। हाजी लोग तो मक्के हज करने जाते हैं, मगर मेरे महबूब Mahi Shayer का हज तो तेरी चौखट पे हो जाता है, मगर Mahi Shayer का हज तो तेरी चौखट पे हो जाता है। ਸੋ ਇਹ ਇਸ਼ਾਰ ਸੀ। ਇਹ ਆਪ ਜੀ ਬਾਬਾ ਬੁੱਲ੍ਹੇ ਸ਼ਾਹ ਦੇ ਮੁਰੀਦ ਹੋ ਨਾ? ਮੈਂ ਵੀ। ਇਸ ਇਹ- ਇਸ ਦਾਸ ਨੇ ਨਾ, ਇਸ ਮਿੱਟੀ ਨੇ, ਸਾਂਵਲੀ ਜੀ ਮਿੱਟੀ ਨੇ, ਕਾਲੀ ਜੀ ਨੇ, ਇਹ ਅੱਲਾਹ ਪਾਕ ਨੇ ਇਨਾਇਤ ਕੀਤੀ ਹੈ ਤੇ ਬੁੱਲ੍ਹਾ ਨੱਚਿਆ ਇਸ਼ਕ ਦੇ ਸਾਜ਼ਾਂ ਦਾ, ਨੂਰਾਂ ਸਿਸਟਰ ਜੀ ਨੇ, ਵਰਲਡ ਵਾਈਡ ਗਿਆ ਹੈ। ਆਪ ਜੀ ਨੇ ਸੁਣਿਆ ਹੋਗਾ ਸ਼ਾਇਦ, ਸੁਣਿਆ ਸਾਰਿਆਂ ਨੇ? ਉੱਥੇ ਤੂੰਬਾ ਸੀ, ਇਹ ਆਪ ਜੀ ਵਾਸਤੇ ਆ, ਤੁਹਾਡੇ ਵਾਸਤੇ। ਉੱਥੇ ਤੂੰਬਾ ਸੀ, ਉੱਥੇ ਛੈਣਾ ਸੀ, ਸਭ ਕੁਝ ਸਾਜ਼ਾਂ ਤੋਂ ਕੀ ਲੈਣਾ ਸੀ, ਨਾ ਰੀਤਾਂ ਨਾ ਰਿਵਾਜਾਂ ਤੇ, ਬੁੱਲ੍ਹਾ ਨੱਚਿਆ ਇਸ਼ਕ ਦੇ ਸਾਜ਼ਾਂ ਤੇ, ਬੁੱਲ੍ਹਾ ਨੱਚਿਆ ਏ ਇਸ਼ਕ ਦੇ ਸਾਜ਼ਾਂ ਤੇ। ਨਾ ਰੋਟੀ ਨਾਲ ਨਾ ਪਾਣੀ ਨਾਲ ਭੁੱਖ ਲੱਥਦੀ ਯਾਰ ਦੀ ਬਾਣੀ ਨਾਲ, ਨਾ ਰੋਟੀ ਨਾਲ ਨਾ ਪਾਣੀ ਨਾਲ ਭੁੱਖ ਲੱਥਦੀ ਯਾਰ ਦੀ ਬਾਣੀ ਨਾਲ, ਫਿਰ ਸੁੱਕੀਆਂ ਵੀ ਖਾਧੀਆਂ ਮਿਜ਼ਾਜਾਂ ਤੇ, ਬੁੱਲ੍ਹਾ ਨੱਚਿਆ ਇਸ਼ਕ ਦੇ ਸਾਜ਼ਾਂ ਤੇ, ਬੁੱਲ੍ਹਾ ਨੱਚਿਆ ਇਸ਼ਕ ਦੇ ਸਾਜ਼ਾਂ ਤੇ। ਤੇ ਹੁਣ ਇੱਕ ਗਜ਼ਲ ਮਾਹੀ ਜੀ ਤੁਹਾਨੂੰ ਡੈਡੀਕੇਟ, ਕਿਉਂਕਿ ਤੁਸੀਂ ਇਸ਼ਕ ਉਸ਼ਕ ਕੀਤਾ, ਮੈਂ ਤੇ ਛੋਟੇ ਹੁੰਦੇ ਵਿਆਹ ਕਰਾ ਲਿਆ ਏ। ਮੈਂ ਛੋਟੇ ਹੁੰਦੇ, ਕਿਉਂਕਿ ਕਿਉਂਕਿ ਮੇਰੇ ਮੰਮਾ ਨਹੀਂ ਹੈ ਨਾ, ਮੇਰੇ ਮਾਤਾ ਜੀ ਹੈ ਨਹੀਂ ਬਹੁਤ ਦੇਰ ਤੋਂ, ਤੇ ਉਦੋਂ ਤਾਂ ਰੋਇਆ ਵੀ ਨਹੀਂ, ਪਰ ਜਦੋਂ ਮਾੜਾ ਮੋਟਾ ਜਿਹਾ ਲਿਖਣਾ ਆ ਗਿਆ, ਹੁਣ ਤਾਂ ਐਂ ਹੀ ਛਲਕ ਪੈਂਦਾ ਸਮੁੰਦਰ। ਖੱਜਲ ਤੇ ਖੁਆਰ ਜਿਹਾ ਏ, ਖੱਜਲ ਤੇ ਖੁਆਰ ਜਿਹਾ ਏ, ਇਸ਼ਕ ਤੇ ਵਿਸ਼ਾ ਬਿਮਾਰ ਜਿਹਾ ਏ। ਖੱਜਲ ਤੇ ਖੁਆਰ ਜਿਹਾ ਏ, ਇਸ਼ਕ ਤੇ ਵਿਸ਼ਾ ਬਿਮਾਰ ਜਿਹਾ ਏ। ਤੂੰ ਤੇ ਸਭ ਕੁਝ ਜਿੱਤ ਕੇ ਬੈਠਾ, ਮੈਨੂੰ ਲੱਗਦਾ ਹਾਰ ਜਿਹਾ ਏ। ਤੂੰ ਤੇ ਸਭ ਕੁਝ ਜਿੱਤ ਕੇ ਬੈਠਾ, ਮੈਨੂੰ ਲੱਗਦਾ ਹਾਰ ਜਿਹਾ ਏ। ਜਿੱਥੋਂ ਸਾਊ ਲੋਕ ਤੂੰ ਭਾਲੇ, ਜਿੱਥੋਂ ਸਾਊ, ਛਿੰਦੇ ਤਵੱਜੋ ਯਾਰ, ਭਰਾ ਲਈ ਤਵੱਜੋ। ਜਿੱਥੋਂ ਸਾਊ ਲੋਕ ਤੂੰ ਭਾਲੇ, ਇਹ ਤੇ ਚੋਰ ਬਾਜ਼ਾਰ ਜਿਹਾ ਏ। ਜਿੱਥੋਂ ਸਾਊ ਲੋਕ ਤੂੰ ਭਾਲੇ, ਇਹ ਤੇ ਚੋਰ ਬਾਜ਼ਾਰ ਜਿਹਾ ਏ। ਕਰ ਨਾ ਉਸ ਤੇ ਐਨਾ ਮਾਨ, ਕਰ ਨਾ ਖਾਲਸਾ ਜੀ, ਕਰ ਨਾ ਉਸ ਤੇ ਐਨਾ ਮਾਨ, ਉਹ ਬੰਦਾ ਬੇਕਾਰ ਜਿਹਾ ਏ। ਕਰ ਨਾ ਉਸ ਤੇ ਐਨਾ ਮਾਨ, ਉਹ ਬੰਦਾ ਬੇਕਾਰ ਜਿਹਾ ਏ।
ਜਿਹਨੂੰ ਦਿਲ ਦੀਆਂ, ਗੁਸਤਾਖ ਸਾਹਿਬ, ਗੋਲਡੀ ਭਾਜੀ, ਸੌਰੀ, ਮੈਂ ਉਹ ਉਹ ਗੁਸਤਾਖੀ ਨਹੀਂ ਕਰਨੀ ਤੁਹਾਡੇ ਨਾਂ ਦੇ, ਜਿਹੜਾ ਤੁਹਾਡਾ ਤਖੱਲਸ ਹੈ ਨਾ, ਉਹ ਮੈਂ ਨਹੀਂ ਕਰਨੀ। ਗੋਲਡੀ ਭਾਜੀ, ਨਾਲੇ ਇਹਨਾਂ ਦਾ ਭਾਜੀ ਉਹਨਾਂ ਦਾ ਮੈਂ ਬੜਾ, ਮੈਨੂੰ ਬੜੀ ਖੁਸ਼ੀ ਹੋਈ ਕਿ ਇਹਨਾਂ ਦਾ ਜਿਹੜਾ ਬਰਥ ਆ ਨਾ, ਜਨਮ ਦਿਨ, ਜਨਮ ਉਹ ਮੇਰੇ ਪਿੰਡ 'ਚ ਹੀ ਹੋਇਆ ਹੈ। ਔਰ ਜਦੋਂ ਇਹ ਗਜ਼ਲ ਪੜ੍ਹਨਗੇ ਨਾ, ਕਿਆ ਹੀ ਬਾਤਾਂ ਹੈ। ਜਿਹਨੂੰ ਦਿਲ ਦੀਆਂ ਗੱਲਾਂ ਦੱਸੀਆਂ, ਜਿਹਨੂੰ ਦਿਲ ਦੀਆਂ ਗੱਲਾਂ ਦੱਸੀਆਂ, ਉਹ ਵੀ ਯਾਰ ਗੱਦਾਰ ਜਿਹਾ ਏ। ਜਿਹਨੂੰ ਦਿਲ ਦੀਆਂ ਗੱਲਾਂ ਦੱਸੀਆਂ, ਉਹ ਵੀ ਯਾਰ ਗੱਦਾਰ ਜਿਹਾ ਏ। ਤੇ ਗਿਰਗਿਟ ਵਾਂਗੂ ਰੰਗ ਵਟਾਉਂਦਾ, ਗਿਰਗਿਟ ਵਾਂਗੂ ਰੰਗ ਵਟਾਉਂਦਾ, ਸਾਹਮਣੇ ਉਹਦਾ ਕਿਰਦਾਰ ਜਿਹਾ ਏ, ਸਾਹਮਣੇ ਉਹਦਾ ਕਿਰਦਾਰ ਜਿਹਾ ਏ। ਗਿਰਗਿਟ ਵਾਂਗੂ ਰੰਗ ਵਟਾਉਂਦਾ, ਸਾਹਮਣੇ ਉਹਦਾ ਕਿਰਦਾਰ ਜਿਹਾ ਏ। ਤੇ ਅਸਾਂ ਤੇ ਉਸ ਨੂੰ ਮੁਹੱਬਤ ਕੀਤੀ, ਮਾਹੀ ਜੀ, ਤੁਸੀਂ ਉਹਨੂੰ ਮੁਹੱਬਤ ਕੀਤੀ ਹੈ ਨਾ, ਮੈਂ ਨਹੀਂ। ਅਸਾਂ ਤੇ ਉਸ ਨੂੰ ਮੁਹੱਬਤ ਕੀਤੀ, ਅਸਾਂ ਤੇ ਉਸ ਨੂੰ ਮੁਹੱਬਤ ਕੀ- ਕੀਤੀ, ਉਸ ਨੇ ਕੀਤਾ ਵਪਾਰ ਜਿਹਾ ਏ, ਉਸ ਨੇ ਕੀਤਾ ਵਪਾਰ ਜਿਹਾ ਏ। ਤੇ ਬੰਜਰ ਬੰਜਰ ਦਿਲ ਦੀ ਭੋਂ ਏ ਸੱਜਣਾ, ਬੰਜਰ ਦਿਲ ਦੀ ਭੋਂ ਏ ਸੱਜਣਾ, ਇਹ ਸੋਕੇ ਦੀ ਮਾਰ ਜਿਹਾ ਏ। ਬੰਦ- ਬੰਜਰ ਦਿਲ ਦੀ ਭੋਂ ਏ ਸੱਜਣਾ, ਇਹ ਸੋਕੇ ਦੀ ਮਾਰ ਜਿਹਾ ਏ। ਤੇ Mahi Shayera ਸਾਡੇ ਰੰਗ ਨੇ ਉੱਡੇ, Mahi Shayera ਸਾਡੇ ਰੰਗ ਨੇ ਉੱਡੇ, ਉਸ ਦੇ ਮੁਖ ਨਿਖਾਰ ਜਿਹਾ ਏ, ਉਸ ਦੇ ਮੁਖ ਨਿਖਾਰ ਜਿਹਾ ਏ। ਅਗਰ ਇਜਾਜ਼ਤ ਹੋਵੇ ਇੱਕ ਹੋਰ ਗਜ਼ਲ ਪੜ੍ਹ ਲਾਂ, ਤੇ ਨਹੀਂ ਤੇ ਕੋਈ ਹੋਰ ਸ਼ਾਇਰ ਆ ਜਾਏ। ਛੋਟੀ ਹੈ, ਛੋਟੀ ਹੈ ਗਜ਼ਲ।
ਮੈਂ ਦੁਬਾਰਾ।